ਹਜ਼ੂਰ ਕਿਰਪਾਲੂ ਜੀ ਨੇ ਆਪਣੀ ਰਸਨਾ ਤੋਂ ਕਿਹਾ, ਫਰਮਾਇਆ ਹੈ ਕਿ ਜਿਹੜਾ ਅੰਦਰ ਬਾਣੀ ਦੇ ਨਾਲ ਜੁੜ ਜਾਏਗਾ, ਉਹ ਤਪਸ਼ ਵਿੱਚ ਬੈਠਾ ਵੀ ਖੇੜੇ ਵਿੱਚ ਰਹੇਗਾ, ਤੇ ਜਿਸ ਬੰਦੇ ਦਾ ਅੰਦਰ ਬਾਣੀ ਨਾਲ, ਨਾਮ ਨਾਲ ਨਾ ਜੁੜਿਆ, ਗੁਰਮੁਖੋ, ਉਹ ਠੰਡ ਵਿੱਚ ਬੈਠਾ ਵੀ ਤਤੀ ਦੀ ਤਵੀ ਦੀ ਤਰ੍ਹਾਂ ਤਪੀ ਜਾਏਗਾ, ਉਹਦੇ ਅੰਦਰ ਨੂੰ ਤਪਸ਼ ਹੈ। ਹਜ਼ੂਰ ਦੇ ਅਮੋਲਕ ਬਚਨ ਭਾਵੇਂ ਬੇਅੰਤ ਨੇ ਬਾਣੀ ਦੇ ਮੁਤਲਕ, ਪਰ ਰਾਗ ਆਸਾ ਦੇ ਬਚਨ ਦੇਖੋ ਦੋ ਪਦੇ ਤੇ ਹਜ਼ੂਰ ਨੇ ਸਾਨੂੰ ਕਮਾਉਣ ਵਾਸਤੇ ਵੀ ਬਚਨ ਕਹੇ। ਕਹਿ ਲੱਗੇ, ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ, ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਰੇ। ਸਭ ਤੋਂ ਵੱਧ ਪਿਆਰੀ ਹੈ ਗੁਰੂ ਕੀ ਬਾਣੀ, ਜਿਹੜਾ ਇੱਕ ਇੱਕ ਸ਼ਬਦ ਅੰਮ੍ਰਿਤ ਨਾਲ ਭਰਪੂਰ ਹੈ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ, ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਰੇ। ਖਿਨ ਰਮ ਗੁਰ ਗਮ, ਥੋੜਾ ਜਿਹਾ ਸਮਾਂ ਕਿਤੇ ਤੂੰ ਬਾਣੀ ਨਾਲ ਜੁੜ ਤਾਂ ਸਹੀ, ਤੇਰੀ ਪਹੁੰਚ ਗੁਰੂ ਨਾਲ ਬਣ ਜਾਏਗੀ, ਤੇਰਾ ਰਿਸ਼ਤਾ ਗੁਰੂ ਨਾਲ ਜੁੜੇਗਾ। ਖਿਨ ਰਮ ਗੁਰ ਗਮ ਹਰ ਦਮ। ਫਿਰ ਮਹਾਰਾਜ ਕਹਿਣ ਲੱਗੇ, ਨਹਿ ਜਮ ਹਰ ਕੰਠ ਨਾਨਕ ਉਰਹਾਰੀ ਰੇ। ਆਪਣੇ ਗਲੇ ਦਾ ਹਾਰ ਧੁਰ ਕੀ ਬਾਣੀ ਨੂੰ, ਅਕਾਲੀ ਬਾਣੀ ਨੂੰ, ਇਲਾਹੀ ਬਾਣੀ ਨੂੰ ਬਣਾਇਆ ਹੈ।